ਉਹ ਚੱਲ ਆ ਜਾ, ਪੁੱਛ ਲਈ, ਮੈਂ ਕੱਲ ਉਹ ਰੇੜੀ ਤੋਂ ਕਰੇਲੇ ਲੈਂਦੀ ਦੇਖੀ ਐ।
ਚੱਲ ਫੇਰ ਬਾਗ ਚੱਲਦਾ ਕਿਤੇ, ਮੈਨੂੰ ਅੱਜ ਮੈਂ ਤਾਂ ਪੁੱਛੂੰ ਫਿਰ।
ਪੁੱਛ ਲਈ।
ਦਾ ਕਢਾ ਦੂੰ ਯਾਰ, ਰੋਟੀ ਨਹੀਂ ਲੈ ਕੇ ਆਏ ਹੈਗੇ ਯਾਰ ਇਹ ਅੱਜ।
ਉਹ ਟਾਈਮ ਲੱਗਦਾ ਹੁੰਦਾ ਕਰੇਲੇ ਬਣਨ ਨੂੰ।
ਹੂੰ।
ਆ ਜਾਓ ਭਾਈ, ਰੋਟੀ ਖਾ ਲਾ।
ਕੀ ਬਣਾਇਆ ਜੀ ਅੱਜ?
ਅੱਜ ਤਾਂ YouTube ਤੋਂ ਦੇਖ ਕੇ ਆਲੂਆਂ ਦੀ ਮੈਂ ਨਵੀਂ ਵੈਰਾਈਟੀ ਬਣਾਈ ਆ।
ਕਿਉਂ ਮਿਸਤਰੀ, ਖਾਲਾ ਬਾੜ ਕਰੇਲੇ?
ਉਹ ਕੱਲ ਤਾਂ ਤੁਸੀਂ ਕਰੇਲੇ ਲੈਤੇ ਨੇ।
ਉਹ ਤਾਂ ਮੇਰੇ ਘਰ ਵਾਲੇ ਦੇ ਆੜੀ ਪੱਟੀ ਕੁੰਬੜਾ ਵਾਲੀਆਂ ਨੇ ਆਉਣਾ ਸੀ ਤਾਂ ਲੱਤੇ ਤੀ। ਤਾਂ ਹੀ ਤਾਂ ਤੁਸੀਂ ਸੁੱਕ ਲੱਕੜੇ ਜੇ ਹੋ, ਆਲੂਆਂ ਨਾਲ ਬੰਦਾ ਮੋਟਾ ਹੁੰਦਾ।
ਆਲੂ ਕਿਤੇ ਹੋਰ ਨਾ ਸਾਡੇ ਪੱਟ ਭਿੜਨ ਲਾ ਦੇਣਾ।
ਬੱਚੂ, ਆਲੂ ਤਾਂ ਤਾਂ ਵੱਢ ਵੱਢ ਖਵਾਉਣੀ ਆ, ਇਹ ਪਾਣੀ ਦੀ ਤੇਹ ਨਹੀਂ ਲੱਗਣ ਦਿੰਦੇ।
ਆਲੂ ਫੜ ਲਓ ਜੀ। ਉਰੇ ਲਿਆ, ਉਰੇ ਬਈ, ਉਰੇ ਲਿਆ, ਉਰੇ ਲਿਆਈ ਕਰਾਂ।
ਬੇਟਾ ਜਣਿਆ, ਆ ਕੌਲਿਆਂ ਚ ਆਲੂ ਕਿਉਂ ਪਾਤੇ?
ਇਹ ਕੌਲਿਆਂ ਚ ਆਲੂ ਤਾਂ ਪਾਏ ਨੇ, ਤੇਰੇ ਪਤੰਦਰ ਸਰੀਆਂ ਨੂੰ ਜਰ ਨਹੀਂ ਲੱਗਣ ਦਿੰਦੇ।